ਕੁਝ ਮਹੀਨੇ ਪਹਿਲਾਂ ਫਤਿਹਗੜ ਚੂੜੀਆਂ ਦੀ ਵਾਰਡ ਨੰਬਰ 11 'ਚ ਤੱਗੜ ਪਰਿਵਾਰ ਦੇ ਦੋ ਮਕਾਨ ਦੀਆਂ ਛੱਤਾਂ ਡਿੱਗੀਆਂ ਸਨ। ਇੱਥੇ ਦਿਓਰ ਤੇ ਭਰਜਾਈ ਨੇ, ਦੋਨਾਂ ਹੀ ਅਲੱਗ-ਅਲੱਗ ਰਹਿੰਦੇ ਨੇ ਤੇ ਇਹਨਾਂ ਦੇ ਮਕਾਨ ਦੀ ਵੀ ਬਰਸਾਤ ਨਾਲ ਘਰ ਦੀ ਛੱਤ ਡਿੱਗ ਗਈ ਸੀ ਤੇ ਉਹਨਾਂ ਦੇ ਜਿਹੜੇ ਭਰਜਾਈ ਨੇ, ਉਹਨਾਂ ਦੇ ਵੀ ਮਕਾਨ ਦੀ ਛੱਤ ਡਿੱਗੀ ਸੀ ਤੇ ਲੋੜਵੰਦ ਪਰਿਵਾਰ ਸੀਗਾ। ਵਿਧਵਾ ਭੈਣ ਜੀ ਨੇ ਤੇ ਇਹਨਾਂ ਦੀਆਂ ਤਿੰਨ ਬੇਟੀਆਂ ਨੇ ਤੇ ਕਮਾਉਣ ਵਾਲਾ ਕੋਈ ਨਹੀਂ ਆ ਤੇ ਇਹਨਾਂ ਦੇ ਦੁੱਖਾਂ ਦਾ ਪਹਾੜ ਡਿੱਗਾ ਸੀਗਾ ਤੇ ਇੱਕ ਕਮਰਾ ਸੀ ਜਿਸ ਦੀ ਛੱਤ ਡਿੱਗੀ ਸੀ, ਉਸ ਦੇ ਨਾਲ ਹੀ ਇਹ ਤੱਗੜ ਜੀ ਨੇ, ਇਹਨਾਂ ਦੀ ਵੀ ਮਕਾਨ ਦੀ ਛੱਤ ਡਿੱਗੀ ਸੀ ਤੇ ਸਿਰ ਢੱਕਣ ਨੂੰ ਜਿਹੜਾ ਆਸਰਾ ਸੀ ਉਹ ਵੀ ਖਤਮ ਹੋ ਗਿਆ ਸੀ, ਦੁੱਖਾਂ ਦਾ ਪਹਾੜ ਡਿੱਗਾ ਸੀ। ਹੁਣ ਦਾਨੀ ਸੱਜਣ ਸਾਹਮਣੇ ਆਏ ਨੇ। ਇਸ ਤੋਂ ਪਹਿਲਾਂ ਵੀ NRI ਵੀਰ ਨੇ ਲਖਵਿੰਦਰ ਸਿੰਘ ਢੀਂਡਸਾ, ਉਹਨਾਂ ਵੱਲੋਂ ਵੀ ਇਹਨਾਂ ਦੀ ਮਦਦ ਕੋਸ਼ਿਸ਼ ਕੀਤੀ ਗਈ ਸੀ। ਲੋੜਵੰਦ ਪਰਿਵਾਰ ਹੈ। ਹੁਣ ਵੀਰ ਜੀ ਨੇ, ਇਹਨਾਂ ਵੱਲੋਂ ਹੁਣ ਇਹਨਾਂ ਦੇ ਛੱਤ ਵਾਸਤੇ ਮਦਦ ਕੀਤੀ ਗਈ ਹੈ ਤੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਜੋ ਇਹ ਕਾਰਜ ਕੀਤਾ ਹੈ, ਇਹ ਬੜਾ ਸਰਾਹਨਾ ਹੈ, ਕਿਉਂਕਿ ਜਿਸ ਲੋੜਵੰਦ ਦੀ ਜੇ ਅਸੀਂ ਮਦਦ ਕਰੀਏ ਤਾਂ ਜਿੱਥੇ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਹੁੰਦੀ ਹੈ, ਉੱਥੇ ਪ੍ਰਮਾਤਮਾ ਵੀ ਖੁਸ਼ ਹੁੰਦਾ ਤੇ ਇਹਨਾਂ ਦੇ ਮਨ ਨੂੰ ਵੀ ਸਕੂਨ ਮਿਲੇਗਾ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਵਿਜੇ ਕੁਮਾਰ।
ਹਾਂਜੀ, ਵਿਜੇ ਕੁਮਾਰ ਜੀ, ਚਲੋ ਤੁਸੀਂ ਇਹਨਾਂ ਦੀ ਛੱਤ ਲਈ, ਮਕਾਨ ਦੀ ਸਿਰ ਢੱਕਣ ਦੀ ਜੋ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ, ਇਹਨਾਂ ਦੇ ਦੋ ਦੀਆਂ ਛੱਤਾਂ ਮਕਾਨ ਦੀਆਂ ਡਿੱਗੀਆਂ ਸੀ, ਤੁਹਾਡੇ ਵੱਲੋਂ ਇਹਨਾਂ ਦੀ ਬਣਦੀ ਜਿਹੜੀ ਆ ਜ਼ਰੂਰਤ ਪੂਰੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਚਾਹਣਾ, ਜਦੋਂ ਦੀ ਤੁਹਾਡੀ ਵੀਡੀਓ ਵੇਖੀ, ਉਹਦੇ ਵੱਲ ਵੇਖ ਕੇ ਮੈਨੂੰ ਇਹ ਥੋੜ੍ਹਾ ਜਿਹਾ ਆਇਆ ਕਿ ਨਹੀਂ, ਚਲੋ ਆਪਣੇ ਸੱਜਣ ਹੀ ਆ, ਘਰ ਜਿੱਦਾਂ ਆਪਣਾ ਸ਼ਹਿਰ ਆ, ਆਪਣਾ ਘਰ ਹੀ ਹੁੰਦਾ ਸਾਰਾ ਸਾਂਝਾ, ਸਾਰਾ ਦਾ ਸ਼ਹਿਰ। ਇਹਦੇ ਵੱਲ ਵੇਖ ਕੇ ਫਿਰ ਮੈਨੂੰ ਇਹ ਆਇਆ ਕਿ ਮੈਂ ਇਹਨਾਂ ਦੀ ਕੋਈ ਜਿੰਨੀ ਕੁ ਆਪਣੀ ਕੋਲੋਂ ਬਣਦੀ ਸਰਦੀ ਹੈ ਕਰ ਸਕਾਂ। ਬਸ ਇਸੇ ਮੋਟੀਵੇਟ ਨਾਲ ਮਤਲਬ ਮੈਂ ਤੁਹਾਡੇ ਕੋਲ ਆਇਆ ਵੀ ਜੋ ਮੇਰੇ ਕੋਲ ਤਿਲ ਫੁੱਲ ਆ, ਮੈਂ ਉਹੀ ਦੇਣ ਆਇਆ, ਇੰਨੇ ਕੁ ਜੋਗਾ।
ਚਲੋ, ਬਹੁਤ ਵਧੀਆ ਸੋਚ ਹੈ ਤੁਹਾਡੀ ਕਿ ਆਪਾਂ ਜੇ ਕਿਸੇ ਲੋੜਵੰਦ ਦੀ ਕੰਮ ਆ ਸਕੀਏ ਤਾਂ ਉਹਦੇ ਵੱਲ ਵੇਖ ਕੇ ਹੋਰ ਵੀ ਬਹੁਤ ਸਾਰੇ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਉਹ ਇਹਨਾਂ ਦੀ ਮਦਦ ਲਈ ਆਉਣਗੀਆਂ, ਕਿਉਂਕਿ ਭੈਣ ਜੀ ਦਾ ਕੋਈ ਵੀ ਕਮਾਉਣ ਵਾਲਾ ਸਿਰ ਤੇ ਨਹੀਂ ਆ, ਇਕੱਲੇ ਨੇ, ਤਿੰਨ ਬੇਟੀਆਂ ਨੇ ਤੇ ਕੋਈ ਕੰਮ ਵੀ ਨਹੀਂ ਆ। ਤੇ ਚਲੋ ਜਿਹਨੇ ਪੈਦਾ ਕੀਤਾ ਉਹਨੇ ਪਾਲਣ ਪੋਸ਼ਣ ਵੀ ਕਰਨਾ। ਤੇ ਇਹਨਾਂ ਦੀ ਇਸ ਤੋਂ ਪਹਿਲਾਂ ਵੀ ਕੁਛ ਮਦਦ ਹੋਈ ਹੈ। ਤੇ ਹੁਣ ਅਸੀਂ ਦਾਨੀ ਸੱਜਣਾਂ ਨੂੰ, ਸਮਾਜ ਸੇਵੀ ਸੰਸਥਾ ਨੂੰ ਇਹ ਬੇਨਤੀ ਕਰਦੇ ਹਾਂ ਕਿ ਫਤਿਹਗੜ ਚੂੜੀਆਂ ਵਾਰਡ ਨੰਬਰ 11 ਗੁਰਦੁਆਰਾ ਲੁਹਾਰਾਂ ਵਾਲਾ ਦੇ ਸਾਹਮਣੇ ਗਲੀ ਹੈ ਫਤਿਹਗੜ ਚੂੜੀਆਂ 'ਚ, ਜਿੱਥੇ ਕਿ 2 ਮਹੀਨੇ ਹੋ ਗਏ ਛੱਤਾਂ ਡਿੱਗੀਆਂ ਨੂੰ, ਅਜੇ ਤੱਕ ਇਹਨਾਂ ਨੂੰ ਸਿਰ ਤੇ ਸਹਾਰਾ ਨਹੀਂ ਮਿਲਿਆ, ਛੱਤਾਂ ਨਹੀਂ ਮਿਲੀਆਂ।
ਲੁਹਾਰਾਂ।
ਘਰ ਦਾ ਰੈਣ ਬਸੇਰਾ ਜਿਹੜਾ ਵਾ ਉਤਰੇ ਤੀਲਾ ਤੀਲਾ ਹੋਇਆ। ਤੇ ਅਸੀਂ ਬੇਨਤੀ ਕਰਾਂਗੇ ਕਿ ਜੋ ਵੀ ਸਜਦਾ ਪੁੱਜਦਾ ਵਾ, ਜੋ ਵੀ ਇਹਨਾਂ ਦੀ ਛੱਤ ਪਾਉਣ ਲਈ ਮਦਦ ਕੀਤੀ ਜਾਵੇ। ਹਾਂਜੀ, ਕੀ ਕਹੋਗੇ ਜੀ? ਇਹਨਾਂ ਵੀਰਾਂ ਵੱਲੋਂ ਤਾਂ ਸੇਵਾ ਕੀਤੀ ਗਈ।
ਵੀਰ ਮੈਂ ਬਹੁਤ ਵੀਰ ਤੇ ਧੰਨਵਾਦ ਜਿਹਨਾਂ ਸਾਡੀ ਇੰਨੀ ਮਦਦ ਕੀਤੀ ਆ, ਤੇ ਮੈਂ ਇਹਨਾਂ ਦਿਨ ਧੰਨਵਾਦ ਕਰਦਾ ਹਾਂ। ਤੇ ਮਹਾਰਾਜ ਮੇਰੀ ਹੋਰ ਮਦਦ ਕੀਤੀ ਜਿਹੜੇ ਸਾਡੇ ਮੀਤ ਮਕਾਨ ਸਾਡੇ ਸਾਰੇ ਢਹਿ ਢੇਰੀ ਹੋ ਗਏ, ਹੁਣ ਆਪਾਂ ਕਿਸੇ ਘਰ ਰਹਿੰਦੇ ਕਿਰਾਏ 'ਤੇ।
ਤੇ ਇਹ ਬਰਸਾਤਾਂ ਦੇ ਦਿਨਾਂ 'ਚ ਫਿਰ ਹੋਰ ਮੰਦਾ ਹਾਲ ਹੋ ਗਿਆ ਹੈ।
ਹਾਂਜੀ, ਬਹੁਤ ਬੁਰਾ ਹਾਲ ਹੈ, ਸਾਰੇ ਮਕਾਨ ਬਹਿ ਗਈਆਂ ਨੇ, ਕੰਧਾਂ ਕੁੰਧਾਂ ਸਭ ਬਹਿ ਗਈਆਂ। ਜਿਹਨੂੰ ਦਿਖਾ ਲਿਆ ਉਹ ਕਹਿੰਦਾ ਭਾਈ ਸਾਰੇ ਦੁਬਾਰਾ ਰਿਪੇਅਰ ਬਣਾਉਣ ਵਾਲੇ।
ਇਹ ਕਿੰਨਾ ਕੁ ਖਰਚਾ ਦੱਸਿਆ ਮਿਸਤਰੀਆਂ ਨੇ?
ਖਰਚਾ ਘੱਟੋ ਘੱਟ 10 ਲੱਖ ਰੁਪਏ ਦੱਸਿਆ ਉਹਨਾਂ ਨੇ।
ਦੋਨਾਂ ਪਰਿਵਾਰਾਂ ਦਾ?
ਹਾਂਜੀ ਹਾਂਜੀ।
ਅੱਛਾ, ਕਰੀਬ।
ਹਾਂਜੀ ਹਾਂਜੀ।
ਅੱਛਾ, ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਚਲੋ।
ਵਿਜੇ ਕੁਮਾਰ ਦੀ ਮਦਦ ਕਰਨੀ ਚਾਹੀਦੀ, ਮਦਦ ਕੀਤਾ ਹਨ ਅਤੇ ਮੈਂ ਬਹੁਤੇ ਕੰਮ ਨਹੀਂ ਕਰ ਸਕਦੀ, ਸਰੀਰ ਦੁਖਦਾ ਰਹਿੰਦਾ ਵਾ, ਕੰਮ ਨਹੀਂ ਮੇਰੇ ਕੋਲ ਹੁੰਦਾ। ਬੱਚੇ ਲੜਕਾ ਕੰਮ ਕਰਦੇ, ਮਾੜਾ ਮੋਟਾ ਕਰਦੇ ਮੇਰੇ ਨਾਲ, ਮੇਰੇ ਕੰਮ ਨਹੀਂ ਹੋ ਸਕਦਾ। ਬੱਚੇ ਲੜਕਿਆਂ ਨੂੰ ਮਾੜਾ ਮੋਟਾ ਮੇਰੇ ਨਾਲ ਕਰਾਉਂਦੇ ਕੰਮ ਬਸ।
ਤੇ ਇਹ ਵਿਜੇ ਕੁਮਾਰ ਜੀ ਫਤਿਹਗੜ ਚੂੜੀਆਂ ਤੋਂ ਨੇ, ਇਹ ਅੱਗੇ ਆਏ ਨੇ ਤੁਹਾਡੀ
ਹਾਂਜੀ
ਹਾਂਜੀ
ਮਦਦ ਲਈ।
ਹਾਂਜੀ, ਇਹਨਾਂ ਨੇ ਮਦਦ ਕੀਤੀ ਮੇਰੀ ਜੀ।
ਹਾਂ। ਇਹਨਾਂ ਧੰਨਵਾਦ ਕਰਦੇ।
ਵਿਜੇ ਕੁਮਾਰ ਨੇ ਮਦਦ ਕੀਤੀ ਸਾਡੀ। ਅਤੇ ਬਾਕੀ ਤੁਹਾਡੇ ਸਾਹਮਣੇ ਮਾੜਾ ਮੋਟਾ ਕੰਮ ਮੇਰੇ ਤੋਂ ਹੁੰਦਾ ਨਹੀਂ ਕੋਈ।
ਹਾਂ
ਅਤੇ ਇਹ ਮੈਂ ਕਹਿ ਸਕਦੀ ਹਾਂ, ਮੇਰੀ ਜਗ੍ਹਾ ਥੋੜ੍ਹੀ ਜਿਹੀ ਬਣ ਜਾਏ।
ਹਾਂਜੀ, ਤੱਗੜ ਸਾਹਿਬ, ਇਹ ਤੋਂ ਪਹਿਲਾਂ ਵੀ ਮਦਦ ਹੋਈ?
ਅਤੇ ਬਾਕੀ
ਹਾਂਜੀ ਹਾਂਜੀ, ਲਖਵੀਰ ਸਿੰਘ ਇਹ ਢੀਂਡਸੇ ਭਾਜੀ ਨੇ ਕੀਤੀ ਆ। ਹਾਂਜੀ, ਉਹਨਾਂ ਨੇ ਮਦਦ ਸਾਡੀ ਕੀਤੀ ਆ ਔਰ ਆਪਾਂ ਬਹੁਤ ਧੰਨਵਾਦ ਕਰਦੇ ਹਾਂ।
ਲਖਵਿੰਦਰ ਸਿੰਘ। ਹਾਂ।
ਹਾਂਜੀ, ਵਿਜੇ ਬਾਬੂ ਜੀ ਨੇ ਸਾਨੂੰ ਇੰਨੇ ਸਾਡੀ ਹੋਣ ਸਹਾਇਤਾ ਕੀਤੀ ਹੈ।
ਜੀ, ਇਹ ਸਨ ਜੀ ਸੁਖਵੰਤ ਸਿੰਘ ਤੱਗੜ। ਭੈਣ ਜੀ, ਆਪਣਾ ਕੀ ਨਾਂ?
ਹਰਜੀਤ ਕੌਰ।
ਹਰਜੀਤ ਕੌਰ।
ਹਰਜੀਤ ਕੌਰ ਹੈ, ਜੋ ਕਿ ਇਹਨਾਂ ਦੇ ਭਰਜਾਈ ਨੇ, ਵਿਧਵਾ ਨੇ ਤੇ ਇਹਨਾਂ ਦੇ ਤਿੰਨ ਬੇਟੀਆਂ ਨੇ ਤੇ ਪਾਲਣ ਪੋਸ਼ਣ ਜਿਹੜਾ ਵਾ ਉਹ ਬੜਾ ਔਖਾ ਹੁੰਦਾ। ਹੁਣ ਘਰ ਦੀ ਛੱਤ ਜਿਹੜੀ ਆ ਉਹ ਵਿਜੇ ਕੁਮਾਰ ਫਤਿਹਗੜ੍ਹ ਚੂੜੀਆਂ ਤੋਂ ਵੀਰ ਨੇ, ਇਹ ਮਦਦ ਲਈ ਅੱਗੇ ਆਏ ਤੇ ਇਹਨਾਂ ਵੱਲੋਂ ਜਿਹੜੀ ਆ ਰਾਸ਼ੀ ਜਿਹੜੀ ਆ, ਧਨ ਰਾਸ਼ੀ ਜਿਹੜੀ ਆ ਉਹ ਵੱਡੀ ਗਿਣਤੀ ਵਿੱਚ, ਕਾਫੀ ਗਿਣਤੀ ਵਿੱਚ ਇਹਨਾਂ ਨੂੰ ਉਹਨਾਂ ਨੇ ਛੱਤ ਪਾਉਣ ਲਈ ਜੋ ਇਹਨਾਂ ਦਾ ਤੱਗੜ ਸਾਹਿਬ ਨੇ 10 ਲੱਖ ਦੇ ਕਰੀਬ ਜਿਹੜਾ ਐਸਟੀਮੇਟ ਦੱਸਿਆ, ਜਿਹੜਾ ਮਿਸਤਰੀਆਂ ਵੱਲੋਂ ਇਹਨਾਂ ਨੂੰ ਬਣਾ ਕੇ ਦਿੱਤਾ ਦੋ ਪਰਿਵਾਰਾਂ ਦੇ ਘਰਾਂ ਵਾਸਤੇ ਲੈਂਟਰ ਪਾਉਣ ਲਈ।
ਤੇ ਵੱਡਾ ਬਜਟ ਹੈ ਤੇ ਇਹ ਸਾਰੇ ਜੋ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣ ਨੇ ਉਹ ਜਾਂ ਭੈਣ ਭਰਾ ਨੇ ਜਿਹੜੇ ਜ਼ਰੂਰਤਮੰਦਾਂ ਦੀ ਮਦਦ ਲਈ ਅੱਗੇ ਆਉਂਦੇ, ਉਹਨਾਂ ਨੂੰ ਬੇਨਤੀ ਆ ਕਿ ਫਤਿਹਗੜ ਚੂੜੀਆਂ ਲੋਹਾਰਾਂ ਵਾਲਾ ਗੁਰਦੁਆਰੇ ਦੇ ਸਾਹਮਣੇ ਗਲੀ, ਫਤਿਹਗੜ ਚੂੜੀਆਂ, ਵਾਰਡ ਨੰਬਰ 11, ਤੱਗੜ ਪਰਿਵਾਰ, ਸੁਖਨ ਸਿੰਘ ਤੱਗੜ ਤੇ ਉਹਨਾਂ ਦੀ ਭਰਜਾਈ ਨੇ, ਉਹਨਾਂ ਦੀ ਜਿਹੜੀ ਬਣਦੀ ਆ ਜੋ ਵੀ ਕਿਸੇ ਦਾ ਜਿਸ ਤਰ੍ਹਾਂ ਕੋਈ ਚਾਹੁੰਦੇ ਆ ਤੇ ਉਹਨਾਂ ਦੀ ਮਕਾਨ ਦੀਆਂ ਛੱਤਾਂ ਪਾਉਣ ਦੀ ਉਹਨਾਂ ਦੀ ਮਦਦ ਕੀਤੀ ਜਾ।